ਹਾਂ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਰਾਮਪੁਰਾ ਫੂਲ ਤੇ ਕਾਰ ਬਾਜ਼ਾਰ ਕੋਲੇ ਤੇ ਬਾਈ ਹੋਰਾਂ ਕਰਦੇ ਆ ਗੱਲਾਂ ਬਾਤਾਂ। ਤੇ ਬਾਈ ਹੋਰਾਂ ਕੋਲੇ ਗੱਡੀਆਂ ਦੇਖ ਲਓ ਖੜੀਆਂ, ਘੱਟੋ ਘੱਟ 10-12 ਪੀਸ ਇੱਥੇ ਖੜੇ ਆ ਤੇ ਬਾਕੀ ਕੁਝ ਗੈਰੇਜ 'ਚ ਖੜੇ ਆ। ਤੇ ਅੱਜ ਆਪਾਂ ਦੇਖੋ ਖੜੀ ਆ ਹੋਂਡਾ ਸਿਟੀ, ਅਲਟੋ, ਇੱਧਰ ਹੋਂਡਾ ਸਿਟੀ ਖੜੀ ਹੈ। ਤੇ ਪੂਰਾ ਵਧੀਆ ਮੰਨ ਲਾ ਬਾਈ ਇਹਨਾਂ ਕੋਲੇ ਸਾਫ ਸੁਥਰਾ ਕੰਮ ਕਰਦੇ ਆ ਬਾਈ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਗੱਲ। ਹੋਰ ਕੀ ਹਾਲ ਆ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਭਰਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ। ਪਹਿਲਾਂ ਤਾਂ ਬਾਈ
ਹਾਂਜੀ, ਤੁਹਾਡਾ ਮਸਤ ਮਲੰਗ ਪੇਜ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਤੇ ਆਉਣ ਤੋਂ ਵੀਰੇ।
ਠੀਕ ਹੈ ਜੀ। ਤੇ ਬਾਈ ਤੁਹਾਡੇ ਪਹਿਲਾਂ ਕਾਰ ਬਾਜ਼ਾਰ ਦਾ ਨਾਮ ਦੱਸੋ ਜੀ।
ਆਪਣਾ ਨਾਮ ਹੈਗਾ ਜੀ ਕਾਰ ਬਾਜ਼ਾਰ ਦਾ ਸਿੱਧੂ ਕਾਰ ਬਾਜ਼ਾਰ ਐਂਡ PB03 ਕਾਰ ਬਾਜ਼ਾਰ।
ਠੀਕ ਹੈ ਜੀ,
ਆਪਣੇ ਚੱਲਦੇ ਜੀ ਦੋ ਪੇਜ, ਇੱਕ ਸਿੱਧੂ ਕਾਰ ਬਾਜ਼ਾਰ ਦੇ ਨਾਂ ਤੇ ਚੱਲਦਾ, ਕਿਉਂ ਕਈ ਭਰਾ ਦਾ ਲਾਂਭੇ ਆਉਂਦੇ ਸੀ ਵੀ ਫੋਨ ਨਹੀਂ ਚੱਕ ਹੁੰਦੇ, ਇਸ ਕਰਕੇ ਵੀ ਆਪਾਂ ਦੋ ਪਾਰਟ ਕਰਤੇ, ਇੱਕ PB03 ਕਰਤਾ, ਇੱਕ ਸਿੱਧੂ ਕਾਰ ਬਾਜ਼ਾਰ ਕਰਤਾ ਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਬਾਈ ਆ ਜਾਓ ਉੱਧਰ ਗੱਡੀਆਂ ਵਾਲੇ ਪਾਸੇ ਆਪਾਂ। ਇਹ ਕਿਹੜਾ ਮਾਡਲ ਕਾਰ ਆ ਬਾਈ?
ਹਾਂਜੀ, ਆਪਣੇ ਇਹ 2014 ਮਾਡਲ ਹੈ ਜੀ, ਪੁਸ਼ ਟੂ ਸਟਾਰਟ ਸਨਰੂਫ ਵਾਲਾ ਮਾਡਲ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਹੈਗੀ ਹੈ ਜੀ 15 ਮਾਡਲ ਵੀਰੇ, ਇਹ ਵੀ ਡੀਜ਼ਲ ਚ ਆ, ਉਹ ਵੀ ਡੀਜ਼ਲ ਚ ਆ।
ਤੇ ਇਹ ਵਾਲਾ ਬਾਈ? ਠੀਕ ਹੈ, ਠੀਕ ਹੈ,
ਇਹ ਤੋਂ ਬਾਅਦ ਆ ਗਈ ਜੀ 10 ਮਾਡਲ ਅਲਟੋ ਆ ਗਈ LXI, 44,000 ਚੱਲੀ, ਨਾਲ ਦੇ ਟਾਇਰ ਆ ਕਾਰ ਦੇ।
ਠੀਕ ਹੈ ਜੀ। ਇਹ ਆ ਗਈ ਰੇਟ ਹਾਂ,
ਇਹ ਹੈਗੀ ਜੀ ਰਿਟਸ ਪੈਟਰੋਲ ਦੀ LXI, ਇਹ ਵੀ 10 ਮਾਡਲ ਹੈ ਜੀ।
ਪੈਟਰੋਲ ਪੈਟਰੋਲ ਦੀ ਹੈ ਵੀ ਹੈ।
ਹਾਂਜੀ ਵੀਰੇ, ਇਹ i10 ਆ ਗਈ ਜੀ CNG ਵਾਲੀ, ਇਹ 2008 ਮਾਡਲ ਹੈ, ਇਹਦੇ ਪੰਜਾਬ ਨੰਬਰ ਲੱਗਣ ਵਾਲਾ ਵੀਰੇ, 5 ਸਾਲਾਂ ਦੀ ਪਾਸਿੰਗ ਹੋ ਗਈ ਇਹਦੀ।
ਤੇ ਇਹ ਵਾਲੀ ਬਾਈ? ਠੀਕ ਹੈ, ਇੱਕ ਆਹ ਹੀ ਆ ਗਈ ਨਾ।
ਇਹ ਤੋਂ ਬਾਅਦ ਆ ਗਈ ਜੀ 2009 ਮਾਡਲ ਆ CNG i10, ਇਹ ਵੀ CNG ਚ ਹੈ ਵੀਰੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਬਾਈ ਆਪਣਾ ਨੰਬਰ ਬੋਲ ਦਿਓ ਹਨਾ।
ਆਪਣਾ ਨੰਬਰ ਹੈਗਾ ਜੀ 9524400072 ਤੇ ਆਪਣੀ ਲੋਕੇਸ਼ਨ ਹੈਗੀ ਆ ਬਠਿੰਡਾ ਬਰਨਾਲਾ ਰੋਡ ਜੀ, ਨੀਅਰ ਆਪਣੀ ਮੈਸੀ ਟਰੈਕਟਰ ਏਜੰਸੀ। ਕਿਸੇ ਭਰਾ ਨੇ ਵੀ ਕਾਰ ਲੈਣੀ ਆ ਤਾਂ ਸਕਰੀਨ ਤੇ ਆਪਣੇ ਨੰਬਰ ਚੱਲਣਗੇ, ਫੋਨ ਕਰਕੇ ਵੀ ਕੋਈ ਵੀ ਇਨਕੁਆਇਰੀ ਲੈ ਸਕਦਾ।
ਠੀਕ।
ਧੰਨਵਾਦ ਜੀ।
ਤੇ ਬਾਕੀ ਬਾਈ ਆਏ ਆ, ਜਿਹੜਾ ਬੰਦਾ ਆਪਣੇ ਮਤਲਬ ਵੀ ਪੇਜ ਤੋਂ ਸਕਰੀਨ ਸ਼ਾਟ ਮਾਰ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਤੇ ਬਾਕੀ ਬਾਈ ਯਾਰ ਕਹਿੰਦਾ ਮਾਨ ਤਾਂ ਜ਼ਰੂਰ ਕਰਨਗੇ ਉਹਦਾ।
ਉਹ ਭਰਾ ਦਾ ਵੀਰੇ ਪੂਰਾ, ਹਾਂ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ, ਜਿਹੜਾ ਵੀ ਹਨਾ ਮਸਤ ਮਲੰਗ ਪੇਜ ਦਾ ਸਕਰੀਨਸ਼ਾਟ ਲੈ ਕੇ ਆਊਗਾ, ਵੀਡੀਓ ਸ਼ੇਅਰ ਕਰਕੇ ਆਊਗਾ।
ਠੀਕ ਹੈ ਜੀ। ਤੇ ਬਾਕੀ ਬਾਈ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਨਵੀਆਂ ਨਵੀਆਂ ਕਾਰਾਂ ਬਾਈ ਇਹਨਾਂ ਕੋਲ ਸਾਫ ਸੁਥਰਾ ਕੰਮ ਕਰਦੇ ਬਾਈ, ਪੂਰਾ ਕਾਪੀ ਕਾਗਜ਼ ਦਾ ਨੰਬਰ ਓਕੇ ਹੋਊਗਾ।
ਹਾਂਜੀ।
ਤੇ ਬਾਕੀ ਵੀਡੀਓ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।